ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ 25 ਨਵੰਬਰ 2023 ਨੂੰ ਮੈਂ ਥਿੰਪੂ 'ਚ ਇੱਥੇ ਲਾ ਮੈਰੀਡੀਅਨ ਹੋਟਲ ਦੇ ਵਿੱਚ ਮੇਰੇ ਮਿੱਤਰ ਇੱਥੇ ਮਿਲੇ ਆ, ਨਿਤਿਨ ਜੀ। ਤੋ ਇਹਨਾਂ ਨਾਲ, ਹੈਲੋ, ਹੈਲੋ ਨਿਤਿਨ ਜੀ।
ਹੈਲੋ।
ਵਧੀਆ ਜੀ?
ਵਧੀਆ ਜੀ।
ਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਕੁਰੂਕਸ਼ੇਤਰ ਤੋਂ ਹੈਗੇ ਆ, ਇੱਥੇ ਪਿਛਲੇ 3 ਸਾਲ ਤੋਂ ਹੈਗੇ ਆ। ਤੇ ਮੇਰੇ ਕੁਲੀਗ ਅੰਸ਼ੂ ਜੀ, ਇਹ ਉਹਨਾਂ ਦੇ ਮਿੱਤਰ ਹੈਗੇ ਆ ਤੇ ਸਾਡੇ ਵੀ ਹੁਣ ਮਿੱਤਰ ਬਣੇ ਆ। ਤੇ ਮੈਂ ਕਿਹਾ ਅੱਜ ਦੇ ਦਿਨ ਦਾ ਆਗਾਜ਼ ਇੱਥੋਂ ਹੀ ਕਰੀਏ। ਤੋ ਇਸ ਹੋਟਲ ਦੇ ਵਿੱਚ ਮੈਨੇਜਰ ਹੈਗੇ ਇੱਥੇ ਤੇ ਬੜਾ ਅੱਛਾ ਲੱਗਿਆ ਐਂਡ ਵੈਰੀ ਕੋਆਪਰੇਟਿਵ। ਇਹਨਾਂ ਨੇ ਸਾਨੂੰ ਹੋਟਲ 'ਚ ਕਮਰਾ ਲੈਣ 'ਚ ਵੀ ਮਦਦ ਕੀਤੀ। ਤੇ ਹੁਣ ਆਪਾਂ ਚੱਲਦੇ ਹਾਂ ਸ਼ਹਿਰ ਥਿੰਪੂ, ਘੁੰਮਦੇ ਹਾਂ ਤੇ ਤੁਹਾਨੂੰ ਘੁਮਾਉਂਦੇ ਹਾਂ। ਇਹ ਸੀ ਲੀ ਮੈਰੀਡੀਅਨ ਹੋਟਲ 5 ਸਟਾਰ ਥਿੰਪੂ ਦੇ ਵਿੱਚ। ਉਹ ਦੋਸਤ ਨੇ ਬਗੈਰ ਬ੍ਰੇਕਫਾਸਟ ਦੇ ਮੈਨੂੰ ਨਹੀਂ ਆਉਣ ਦਿੱਤਾ। ਤੋ ਹੁਣ ਮੈਂ ਆਪਣੇ ਹੋਟਲ ਚੱਲੇ ਆਂ ਤੇ ਫਿਰ ਜਾਂਦੇ ਆਂ ਥਿੰਪੂ ਦੇ ਵਿੱਚ। ਹਾਂਜੀ, ਹੁਣ ਆਪਾਂ ਨੇ ਇੱਥੋਂ ਟੈਕਸੀ ਕਰ ਲਈ ਹੈਗੀ ਆ ਤੇ ਹੁਣ ਚੱਲੇ ਆ ਪਹਿਲਾਂ ਬੁੱਧਾ ਪੁਆਇੰਟ ਤੇ। ਪੂਰਾ Bhutan ਜਿਹੜਾ ਹੈਗਾ ਆ, ਇਹਦੇ 'ਚ 6.5 ਲੱਖ ਦੀ ਪਾਪੂਲੇਸ਼ਨ ਹੈਗੀ ਆ ਤੇ ਥਿੰਪੂ ਦੇ ਵਿੱਚ ਹੈਗੀ ਆ ਕੋਈ 1.5 ਲੱਖ ਦੇ ਕਰੀਬ ਪਾਪੂਲੇਸ਼ਨ। ਔਰ ਟੋਟਲ Bhutan ਦੇ ਵਿੱਚ ਇੰਡੀਅਨਸ ਜਿਹੜੇ ਹੈਗੇ ਆ, ਉਹਨਾਂ ਦੀ ਗਿਣਤੀ ਹੈਗੀ ਆ 18,000। ਔਰ ਮੇਨ ਜਿਹੜੇ ਪਾਪੂਲੇਟਡ ਹੈਗੇ ਆ ਸ਼ਹਿਰ, ਉਹ ਥਿੰਪੂ, ਪੁਨਾਖਾ, ਪਾਰੋ ਤੇ ਫੁਟਸ਼ਲੋਂਗ। ਬਾਕੀ ਦਾ Bhutan ਸਾਰਾ ਖਾਲੀ ਪਿਆ ਇੱਕ ਤਰ੍ਹਾਂ ਨਾਲ। ਮਤਲਬ ਇੰਨੀ ਇੱਥੇ ਏਰੀਆ ਪੂਰੇ Bhutan ਦਾ ਇੱਕ ਪੰਜਾਬ ਦੇ ਬਰਾਬਰ ਹੈਗਾ ਆ, ਬਟ ਸਾਰੀ ਪਾਪੂਲੇਸ਼ਨ ਟੋਟਲ ਹੈਗੀ ਆ 6.5 ਲੱਖ। ਤੋ ਇਸੇ ਕਰਕੇ ਇੱਥੇ ਕੋਈ ਬਹੁਤੀ ਕਰਾਊਡ ਨਹੀਂ ਹੈਗੀ ਹੈ। ਔਰ ਮੇਨ ਇੱਥੇ ਹਾਈਡਰੋ ਇਲੈਕਟ੍ਰਿਕ ਪਾਵਰ ਜਨਰੇਸ਼ਨ ਜ਼ਿਆਦਾ ਆ, ਤੋ ਇੱਥੇ ਬਿਜਲੀ ਵੀ ਸਸਤੀ ਹੈਗੀ ਆ। ਪੱਖੇ ਨਹੀਂ ਮੈਂ ਦੇਖੇ ਇੱਥੇ ਹੋਟਲ ਦੇ ਵਿੱਚ, ਕਿਉਂਕਿ ਗਰਮੀਆਂ ਦੇ ਵਿੱਚ ਵੀ ਇੱਥੇ ਪਾਣੀ ਗੀਜ਼ਰ ਰਾਹੀਂ ਗਰਮ ਕਰਕੇ ਤੇ ਯੂਜ਼ ਕਰਨਾ ਪੈਂਦਾ ਆ। ਤੋ ਗਰਮੀਆਂ ਦੇ ਵਿੱਚ ਵੀ ਇੱਥੇ ਦਿਨ ਦਾ ਟੈਂਪਰੇਚਰ ਜਿਹੜਾ ਹੈਗਾ ਆ 10-12 ਡਿਗਰੀ ਤੱਕ ਰਹਿੰਦਾ ਆ, ਰਾਤ ਦਾ 0। ਤੇ ਹੁਣ ਪਹੁੰਚ ਰਹੇ ਹਾਂ ਥੋੜ੍ਹੀ ਦੇਰ ਦੇ ਵਿੱਚ ਬੁੱਧਾ ਪੁਆਇੰਟ ਤੇ। ਬੜੇ ਸੋਹਣੇ ਪਹਾੜ। ਥੱਲੇ ਜਿਹੜਾ ਇਹ ਸ਼ਹਿਰ ਹੈਗਾ, ਇਹਦਾ ਨਾਮ ਹੈਗਾ ਲੁੰਗਤੀਫੋ। ਇੱਥੇ ਇਹਨਾਂ ਦਾ ਆਰਮੀ ਕੈਂਪ ਹੈਗਾ ਆ ਔਰ ਆਪਣਾ ਸਾਡਾ ਜਿਹੜਾ ਪੁਆਇੰਟ ਹੈਗਾ ਆ, ਉਹ ਹਾਲੀ ਇੱਥੋਂ 1 ਕਿਲੋਮੀਟਰ ਹੈਗਾ। ਤੇ ਬਹੁਤ ਹੀ ਸੁੰਦਰ ਇਹ ਸਫ਼ਰ ਹੈਗਾ ਆ ਔਰ ਨਜ਼ਾਰੇ ਜਿਹੜੇ ਹੈਗੇ ਆ ਔਨ the ਵੇ ਬਹੁਤ ਖੂਬਸੂਰਤ ਹੈਗੇ ਆ। ਇਸ ਟਾਈਮ ਠੀਕ ਜਿਹੀ ਠੰਡ ਹੈਗੀ ਆ। ਔਰ ਅੱਜ ਜਿਹੜੇ ਸਵੇਰੇ ਦੋਸਤ ਨੂੰ ਮੈਂ ਮਿਲਿਆ ਇੱਥੇ, ਜੋ ਇੱਥੇ ਲੀ ਮੈਰੀਡੀਅਨ 'ਚ ਮੈਨੇਜਰ ਹੈਗਾ ਆ, ਉਹਨੇ ਦੱਸਿਆ ਕਿ ਇੱਥੇ ਤੁਸੀਂ ਅਗਰ ਘੱਟ ਕੱਪੜਿਆਂ 'ਚ ਵੀ ਘੁੰਮਦੇ ਹੋ ਤਾਂ ਤੁਹਾਨੂੰ ਠੰਡ ਲੱਗੇਗੀ, ਬਟ ਤੁਸੀਂ ਬਿਮਾਰ ਨਹੀਂ ਪਓਗੇ, ਕਿਉਂਕਿ ਇਨਫੈਕਸ਼ਨ ਨਹੀਂ ਇੱਥੇ ਹੁੰਦੀ ਹੈਗੀ ਹੈ। ਇੰਨੀ ਪਿਓਰ ਇੱਥੇ ਦੀ ਹਵਾ ਹੈਗੀ ਆ। ਉਹ ਇੱਥੇ ਵਾਸਤੇ ਉਹ ਦੱਸ ਰਿਹਾ ਸੀਗਾ ਕਿ ਤੁਹਾਨੂੰ ਘੱਟੋ ਘੱਟ 10 ਦਿਨ ਚਾਹੀਦੇ ਆ ਪੂਰਾ Bhutan ਐਕਸਪਲੋਰ ਕਰਨ ਵਾਸਤੇ। ਅਸੀਂ ਪਹੁੰਚਣ ਵਾਲੇ ਹਾਂ ਥੋੜ੍ਹੀ ਦੇਰ ਦੇ ਵਿੱਚ ਬੁੱਧਾ ਪੁਆਇੰਟ ਤੇ। ਔਰ ਮੈਂ ਜੇ ਕਹਾਂ ਕਿ ਇੱਕ ਤਰ੍ਹਾਂ ਦੀ ਇਹ ਜੰਨਤ ਦੀ ਸੈਰ ਹੈਗੀ ਹੈ ਤਾਂ ਕੋਈ ਅਤਿਕਥਨੀ ਨਹੀਂ ਹੋਊਗੀ। ਵਾਕਈ ਇੰਨੀ ਵਧੀਆ ਠੰਡੀ ਠੰਡੀ ਜਿਹੀ ਹਵਾ ਤੇ ਪਿਓਰ ਹਵਾ, ਮਤਲਬ ਕੋਈ ਕਿਸੇ ਤਰ੍ਹਾਂ ਦੀ ਕੋਈ ਪੋਲੂਸ਼ਨ ਨਹੀਂ, ਕੋਈ ਮਿੱਟੀ ਘੱਟਾ ਨਹੀਂ, ਕੋਈ ਮੱਖੀ ਮੱਛਰ ਨਹੀਂ, ਨਾ ਪੂਰੇ ਸ਼ਹਿਰ ਦੇ ਵਿੱਚ ਤੇ ਨਾ ਹੀ ਕਿਸੇ ਰੋਡ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿੰਨਾ ਕਲੀਅਰ ਸਕਾਈ ਇੱਥੇ, ਅਸਮਾਨ ਦਾ ਨੀਲਾ ਰੰਗ। ਇਹ ਸਾਈਡਾਂ ਤੇ ਇਹਨਾਂ ਦੇ ਜੋ ਬੁੱਧ ਧਰਮ ਨਾਲ ਸੰਬੰਧਿਤ ਝੰਡੇ ਲੱਗੇ ਆ, ਇਹਨਾਂ ਤੇ ਮੰਤਰ ਇਹਨਾਂ ਦੇ ਲਿਖੇ ਹੁੰਦੇ ਆ। ਤੇ ਅਸੀਂ ਹੁਣ ਆਲਮੋਸਟ ਪਹੁੰਚ ਗਏ ਹਾਂ ਜੀ ਇੱਥੇ। ਆਹ ਦੇਖੋ, ਬਹੁਤ ਹੀ ਵਿਸ਼ਾਲ ਬੁੱਧ ਦੀ ਮੂਰਤੀ। ਤੇ ਹੁਣ ਚੱਲ ਕੇ ਨੇੜਿਓਂ ਦੇਖਦੇ ਹਾਂ।
ਆਹ ਦੇਖੋ ਜੀ, ਬੁੱਧ ਦੀ ਮੂਰਤੀ। ਇੱਕ ਸ਼ਾਂਤ ਮੁਦਰਾ ਦੇ ਵਿੱਚ, ਬਿਲਕੁਲ ਇੱਥੇ ਕੁਦਰਤੀ ਸ਼ਾਂਤ ਮਾਹੌਲ ਦੇ ਵਿੱਚ। ਇਹ ਹੈਗਾ ਜੀ ਬ੍ਰੌਂਜ ਦਾ ਇਹ ਸਟੈਚੂ। 2006 ਦੇ ਵਿੱਚ ਇਹਦੀ ਕੰਸਟਰਕਸ਼ਨ ਸਟਾਰਟ ਹੋਈ ਸੀਗੀ ਤੇ 2015 ਚ ਇਹਦੀ ਇਨੌਗੂਰੇਸ਼ਨ ਹੋਈ ਹੈ। ਇਹਦੀ ਹਾਈਟ ਹੈਗੀ 169 ਫੀਟ ਤੇ ਇੱਧਰ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਜਾਵਾਂਗੇ ਤੇ ਇਹਦੇ ਅੰਦਰੋਂ ਵੀ ਉੱਪਰ ਜਾਇਆ ਜਾ ਸਕਦਾ ਆ, ਮੰਦਿਰ ਹੈਗਾ ਅੰਦਰ। ਉਹ ਚੱਲਦੇ ਹਾਂ ਤੇ ਦੇਖਦੇ ਹਾਂ, ਜਿੰਨਾ ਕੁ ਦਿਖਾਉਣ ਦਿੱਤਾ ਤਾਂ ਦਿਖਾਵਾਂਗੇ, ਨਹੀਂ ਤਾਂ ਆ ਬਾਹਰੋਂ ਹੁਣ ਤੁਹਾਨੂੰ ਦਿਖਾਇਆ। ਇਹ ਚੱਲੇ ਹਾਂ ਆਪਾਂ ਉੱਪਰ ਨੂੰ। ਅੰਦਰ ਦੇਖ ਕੇ ਆਏ ਹਾਂ ਟੈਂਪਲ। ਅੰਦਰ ਬੁੱਧ ਦੀ ਇੱਕ ਗੋਲਡ ਪਲੇਟਡ ਮੂਰਤੀ ਹੈਗੀ ਹੈ, ਜਿਹਦੇ ਚਾਰੇ ਪਾਸੇ ਬੁੱਧ ਦਾ ਮੂੰਹ ਹੈਗਾ ਚਾਰੇ ਪਾਸੇ ਨੂੰ ਬਣਿਆ ਹੋਇਆ ਤੇ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਮੂਰਤੀਆਂ ਧਿਆਨ ਮੁਦਰਾ 'ਚ ਰੱਖੀਆਂ ਹੋਈਆਂ ਨਾਲ। ਇਹ ਸੀਗਾ ਅੰਦਰੋਂ ਗੇਟ ਜਿੱਥੋਂ ਅੰਦਰ ਜਾਂਦੇ ਆ। ਅੰਦਰ ਫੋਟੋਗ੍ਰਾਫੀ, ਵੀਡੀਓਗ੍ਰਾਫੀ ਬਿਲਕੁਲ ਬੰਦ ਹੈਗੀ ਆ। ਹਾਂਜੀ, ਬੁੱਧਾ ਪੁਆਇੰਟ ਦੇਖਣ ਤੋਂ ਬਾਅਦ ਅਸੀਂ ਜਾ ਰਹੇ ਹਾਂ, ਇੱਥੇ ਇੱਕ ਜ਼ੂ ਹੈਗੀ ਹੈ, ਜ਼ੂ ਵੱਲ। ਲਓ ਜੀ, ਹੁਣ ਚੱਲੇ ਹਾਂ ਟਾਕਿਨ ਰਿਜ਼ਰਵ, ਉਹਦੇ ਨਾਲ ਜ਼ੂ ਹੈਗੀ ਆ ਤੇ ਉਹ ਸਾਹਮਣੇ ਬੁੱਧਾ ਦੀ ਸਟੈਚੂ ਦਿਖ ਰਹੀ ਹੈ।
ਇੱਥੇ Bhutan ਵਿੱਚ ਜਿਹੜੇ ਪਾਸੇ ਨੂੰ ਮਰਜ਼ੀ ਜਾਈਏ, ਵਿਊ ਬਹੁਤ ਖੂਬਸੂਰਤ ਹੈਗੇ ਆ। ਆਹ ਥੱਲੇ ਸ਼ਹਿਰ ਹੈਗਾ ਆ ਇੱਕ ਛੋਟਾ ਜਿਹਾ। क्या नाम है इसका? इसका नाम क्या है इस शहर, इस सिटी का? यही जो नीचे दिख रहा है जो?
ये नीचे का?
हाँ, हाँ।
लुंगतेफू। चांगजीजी लुंगतेफू बोलता है। चांग थिम्पू।
अच्छा, वो हाँ, सामने हाँ।
इधर का। डुक स्कूल।
डुक स्कूल।
हाँ, डुक स्कूल। इधर का थिम्पू।
वो टाउन हो गया। सामने टाउन थिम्पू। अच्छा, अच्छा। तो सारे पास पास में ही है टाउन ये, है ना? ਇਹ ਕੁਛ ਨਵੀਂ ਕੰਸਟਰਕਸ਼ਨ ਹੋ ਰਹੀ ਹੈ ਇੱਥੇ। ਆਹ ਐਪਲ ਦੇ ਹੈਗੇ ਜੀ ਦਰਖਤ। ਇੱਥੇ ਵੀ ਮੌਸਮ ਖਤਮ ਹੋ ਗਿਆ। ਆਹ ਸਾਰਾ ਇਹ ਸੇਬਾਂ ਦਾ ਬਾਗ ਹੈਗਾ। ਰਾਤੀ ਉਹ ਸਾਡਾ ਡਰਾਈਵਰ ਦੱਸ ਰਿਹਾ ਸੀਗਾ ਕਿ ਇੱਥੇ ਮੈਂਡੇਟਰੀ ਹੈ ਕਿ ਜਿੰਨੀਆਂ ਵੀ ਬਿਲਡਿੰਗ ਬਣਦੀਆਂ, ਇਹਨਾਂ ਦਾ ਜਿਹੜਾ ਬਾਹਰ ਦਾ ਇਹ ਸਜਾਵਟ ਹੈਗੀ ਹੈ, ਉਹ ਸਾਰੀ ਇੱਕੋ ਸਟਾਈਲ 'ਚ ਹੋਏਗੀ, ਚਾਹੇ ਗਵਰਨਮੈਂਟ ਬਿਲਡਿੰਗ ਹੈ, ਚਾਹੇ ਪ੍ਰਾਈਵੇਟ ਰੈਜ਼ੀਡੈਂਸ਼ੀਅਲ ਹੈ, ਤਾਂ ਸਾਰਿਆਂ ਨੇ ਉਹ ਡਿਜ਼ਾਈਨ ਬਣਾਉਣਾ ਹੀ ਹੈ। ਤੋ ਇੱਥੇ ਤੁਸੀਂ ਕਿਤੇ ਵੀ ਦੇਖੋ, ਤੁਹਾਨੂੰ ਸਾਰੀ ਬਿਲਡਿੰਗਾਂ ਦੇ ਬਾਹਰ ਜਿਹੜੀ ਨਕਾਸ਼ੀ, ਡਿਜ਼ਾਈਨ, ਉਹ ਸਾਰੀ ਇੱਕੋ ਜਿਹੀ ਦਿਖੇਗੀ। ਔਰ ਆਪਾਂ ਨੇ ਜਿੰਨੀ ਵੀ ਟ੍ਰੈਫਿਕ ਦੇਖੀ ਹੈ, ਤੋ ਜਿੰਨਾ ਅਸੀਂ ਸੁਣਿਆ ਹੋਇਆ ਸੀਗਾ ਕਿ ਇੱਥੇ Bhutan ਵਿੱਚ ਹਾਰਨ ਨਹੀਂ ਵੱਜਦਾ, ਤੋ ਇਹ ਅਸੀਂ ਹੁਣ ਇੱਥੇ ਮਹਿਸੂਸ ਕੀਤਾ ਆ, ਸਾਨੂੰ ਕੋਈ ਕਿਤੇ ਵੀ ਹਾਰਨ ਸੁਣਾਈ ਨਹੀਂ ਦਿੱਤਾ। ਪੈਦਲ ਚੱਲਣ ਵਾਲਿਆਂ ਵਾਸਤੇ ਇਹ ਕਾਰ ਵਾਲੇ ਦੇਖਦਿਆਂ ਹੀ ਪਹਿਲਾਂ ਹੀ ਰੋਕ ਲੈਂਦੇ ਆ ਕਾਰ। ਪਰ ਪੂਰੇ Bhutan ਵਿੱਚ ਕਿਤੇ ਵੀ ਕੋਈ ਸਿਗਨਲ ਨਹੀਂ ਹੈਗੇ ਆ। ਬਿਲਡਿੰਗਾਂ ਬਹੁਤ ਪਿਆਰੀਆਂ ਹੈ ਇੱਥੇ, ਇੱਕ ਇੱਕ ਘਰ। ये भी कोई वो है, गोम्पा है ये?
हाँ, गोम्पा है।
ਹਾਂ। ਹਾਂਜੀ, ਹੁਣ ਆਪਾਂ ਆਏ ਹਾਂ ਇੱਥੇ ਮੋਤੀਥਾਂਗ ਡਿਸਟ੍ਰਿਕਟ ਦੇ ਵਿੱਚ ਟਾਕਿਨ ਰਿਜ਼ਰਵ। ਇਹ ਵਾਈਲਡ ਲਾਈਫ ਰਿਜ਼ਰਵ ਹੈਗਾ ਇੱਥੇ ਥਿੰਪੂ ਡਿਸਟ੍ਰਿਕਟ ਦੇ ਵਿੱਚ। ਤੇ ਇੱਥੇ 300 ਰੁਪਏ ਟਿਕਟ ਹੈਗੀ ਹੈ ਪਰ ਪਰਸਨ। ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਦਿਖਾਉਣਾ, ਫਿਰ ਤੁਹਾਨੂੰ ਮੇਨ ਕੈਮਰੇ ਨਾਲ ਵੀ ਦਿਖਾਊਂਗਾ। ਦੇਖੋ।
ਮਾਹੌਲ ਬਹੁਤ ਅੱਛਾ ਹੈਗਾ। ਤੋ ਇਹ ਦੇਖਦੇ ਹਾਂ ਚੱਲ ਕੇ ਇੱਥੇ ਆਰਾਮ ਨਾਲ, ਪਹਿਲਾਂ ਕੈਫੇ 'ਚ ਕੁਛ ਖਾਂਦੇ ਹਾਂ ਤੇ ਫਿਰ ਅੱਗੇ ਜਾਵਾਂਗੇ, ਫਿਰ ਦੇਖਾਂਗੇ। You are from which country, sir?
I'm from here only.
You are from here, okay. Very nice, lovely kids. Hello. What's your name? Your?
Okay.
I can't pronounce again. <laughs> Pronunciation is difficult. Thank you. Have a nice day. ਇਹ ਕਾਫੀ ਹਾਊਸ ਹੈਗਾ, ਵਿੱਚ ਕਾਫੀ ਆਰਡਰ ਕੀਤੀ ਹੈ। ਕਾਫੀ ਪੀ ਕੇ ਤੇ ਫਿਰ ਆਪਾਂ ਅੱਗੇ ਜਾਂਦੇ ਹਾਂ।
5 seconds, you drop something in 5 seconds, nothing will happen. It's just a
ਸੋ ਇਹ ਐਨੀਮਲ ਹੈਗਾ ਜੀ ਟਕਿਨ। ਇਹ ਟਾਕਿਨ ਰਿਜ਼ਰਵ ਇਹਨਾਂ ਦੇ ਨਾਮ ਕਰਕੇ ਹੀ ਰੱਖਿਆ ਹੋਇਆ। ਇਹ ਗੋਟ ਫੈਮਿਲੀ ਚੋਂ ਹੈ ਔਰ ਇਹ Bhutan ਦਾ ਨੈਸ਼ਨਲ ਐਨੀਮਲ ਹੈਗਾ। ਤੋ ਇਹ ਇਹਨਾਂ ਦਾ ਟਾਕਿਨ ਰਿਜ਼ਰਵ ਹੈਗਾ। ਤੇ ਇੱਕ ਹੋਰ ਇੱਥੇ ਐਨੀਮਲ ਜਿਹੜਾ ਹੈਗਾ ਆ, ਉਹ ਦਿਖਾਨਾ ਤੁਹਾਨੂੰ ਮੈਂ। ਇਹ ਆ ਹੈਗੇ ਆ ਮਸਕ ਡੀਅਰ, ਕਸਤੂਰੀ ਵਾਲੇ ਮਿਰਗ। ਇਹ ਦੋ ਕਸਤੂਰੀ ਮਿਰਗ ਹੈਗੇ ਆ ਤੇ ਨਾਲ ਹੈਗੇ ਆ ਇੱਥੇ ਇਹ ਬਾਰਾਂਸਿੰਗਾ। ਇਹ ਆ ਦੇਖੋ। ਇਹ ਇਹਨਾਂ ਦਾ ਨਵਾਂ ਜੰਮਿਆ ਬੱਚਾ ਬਾਰਾਂਸਿੰਗਾ ਦਾ। ਅੱਛਾ।
I want to see that rainbow chicken again.
ਇਹ ਤਾਂ ਇਹਨੂੰ ਨੁਕਸਾਨ ਪਹੁੰਚਾ ਰਹੇ ਆ ਬੱਚੇ ਨੂੰ।
I want to see that rainbow chicken.
ਓਹ।
They're all boys.
ਇਹ ਜਾਂ ਤੇ ਉਹਨੂੰ ਉਠਾ ਰਹੇ ਆ।
I think it's hungry and hungry. Oh, this is look king deer. This is like king deer. <clears throat> The one that's behind baby deer. I mean baby yak.
ਤੇ ਉਹਨੂੰ ਉਠਾ ਰਹੇ ਆ।
Let me tell you something. Listen, if they're wild animals, they would be fighting. But why aren't they fighting when they see each other? They're friends. Come on. We should call them drumstick animals. <laughs> You should go grab a chopstick and eat the drumstick.
ਇਹ ਟਾਕਿਨ ਰਿਜ਼ਰਵ ਜਿਹੜਾ ਬਣਾਇਆ ਹੋਇਆ, ਬਹੁਤ ਖੂਬਸੂਰਤੀ ਨਾਲ ਇਹ ਬਣਾਇਆ ਹੋਇਆ। ਉੱਥੋਂ ਇਹ ਕੈਫੇ ਹਾਊਸ ਤੋਂ ਇਹ ਸਟਾਰਟ ਹੁੰਦਾ ਆ ਤੇ ਵਿਜ਼ਟਰ ਇਹਦੇ ਵਿੱਚ ਸਾਰੇ ਇਸ ਐਲੀਵੇਟਡ ਜਿਹੜਾ ਪਾਥਵੇ ਹੈਗਾ ਆ, ਇਹਦੇ ਰਾਹੀਂ ਅੰਦਰ ਐਂਟਰ ਕਰਦੇ ਆ। ਆ ਦੇਖੋ ਤੁਸੀਂ, ਅਸੀਂ ਇਸ ਤੋਂ ਬਾਹਰ ਨਹੀਂ ਜਾਂਦੇ, ਇਹਦੇ ਵਿੱਚ ਹੀ ਵਿਜ਼ਟਰ ਨੇ ਚੱਲਣਾ ਹੁੰਦਾ। ਤੋ ਇਹ ਸਾਰਾ ਇਹਦੇ ਉੱਤੋਂ ਦੀ ਅਸੀਂ ਲੰਘ ਕੇ ਤੇ ਦੇਖਦੇ ਹਾਂ ਔਰ ਥੱਲੇ ਐਨੀਮਲ ਜਿਹੜੇ ਹੈਗੇ ਆ, ਉਹ ਆਪਣੇ ਰਿਜ਼ਰਵ ਦੇ ਵਿੱਚ, ਉਹ ਨੈਚੁਰਲੀ ਹੈਬੀਟਾਟ ਦੇ ਵਿੱਚ ਹੈਗੇ ਆ। ਇਹ ਕੋਈ ਵਾਈਲਡ ਬੋਰ ਵੀ ਹੈਗੇ ਆ ਇਹਦੇ ਵਿੱਚ, ਵਾਈਲਡ ਪਿਗ ਹੈਗਾ। ਤੇ ਆਹ ਸ਼ਾਇਦ ਹੌਗ ਡੀਅਰ ਲੱਗਦਾ ਮੈਨੂੰ। ਤੇ ਇਹਨਾਂ ਨੇ ਅਲੱਗ-ਅਲੱਗ ਸੈਕਸ਼ਨ ਇਹਨਾਂ ਦੇ ਬਣਾਏ ਹੋਏ ਆ। ਇਸ ਪਾਰਕ ਦੇ ਵਿੱਚ ਟੈਕਿਨਸ ਤੋਂ ਇਲਾਵਾ ਸਾਂਬਰ ਹੈਗੇ ਆ ਔਰ ਸਾਂਬਰ ਜਿਹੜਾ ਆ, ਬੜਾ ਫੇਵਰੇਬਲ ਪ੍ਰੇ ਹੁੰਦਾ ਆ ਟਾਈਗਰ ਵਾਸਤੇ। ਟਾਈਗਰ ਬਹੁਤ ਪਸੰਦ ਕਰਦਾ ਆ ਸਾਂਬਰ ਨੂੰ। ਤੋ ਮੇਲ ਸਾਂਬਰ ਦੇ ਹੀ ਸਿੰਗ ਹੁੰਦੇ ਆ, ਫੀਮੇਲ ਦੇ ਨਹੀਂ ਹੁੰਦੇ। ਤੇ ਟਾਕਿਨ ਜਿਹੜਾ ਹੈਗੇ ਆ, ਉਹ ਇੱਥੇ ਜਿਗਮੇ ਡੋਰਜੀ ਨੈਸ਼ਨਲ ਪਾਰਕ ਦੇ ਵਿੱਚ ਜ਼ਿਆਦਾ ਦੇਖੇ ਜਾਂਦੇ ਹੈਗੇ ਆ। ਤੇ Bhutan ਦਾ ਹੈਗਾ ਨੈਸ਼ਨਲ ਐਨੀਮਲ। ਮੇਲ ਟਾਕਿਨ ਜਿਹੜੇ ਹੈਗੇ ਆ, 300 ਤੋਂ 800 ਕੇਜੀ ਤੱਕ ਇਹਨਾਂ ਦਾ weight ਹੁੰਦਾ ਆ ਤੇ ਫੀਮੇਲ ਦਾ ਹੈਗਾ 200 ਤੋਂ 500 ਕੇਜੀ ਤੱਕ, ਯਾਨੀ 5 ਕੁਇੰਟਲ ਤੱਕ ਭਾਰੀ ਹੁੰਦੀ ਹੈ ਮੇਲ।
I'm not going up. I'm going down.
Let's go. Oh, why?
ਇਹ ਦੋਨੇ ਐਨੀਮਲ ਇੱਥੇ ਜ਼ਿਆਦਾ ਪਾਏ ਜਾਂਦੇ ਹੈਗੇ ਆ। ਹੁਣ ਆਪਾਂ ਇੱਥੋਂ ਚੱਲਦੇ ਆਂ ਜੀ। ਆਹ ਦੇਖੋ ਜੀ, ਆਪਾਂ ਟੈਕਿਨ ਨੂੰ ਬਹੁਤ ਨੇੜਿਓਂ ਦੇਖ ਰਹੇ ਹਾਂ। ਇਸ ਵੇਲੇ ਆਪਣਾ ਲੰਚ ਕਰ ਰਿਹਾ। ਇਹਨੂੰ ਦਿੱਤੇ ਹੋਏ ਆ ਬੋਇਲਡ ਸਪਰਾਊਟਡ ਚਨੇ। ਇਹ ਬੜੇ ਸੋਸ਼ਲ ਐਨੀਮਲ ਹੈਗੇ ਆ, ਇਕੱਠੇ ਗਰੁੱਪ 'ਚ ਰਹਿੰਦੇ ਆ, ਦੋ ਦੋ ਪੰਜ ਪੰਜ ਦੇ ਗਰੁੱਪ 'ਚ। ਤੇ ਮਈ ਜੂਨ ਦੇ ਵਿੱਚ ਇਹਨਾਂ ਦੀ ਬਰੀਡਿੰਗ ਸੀਜ਼ਨ ਹੁੰਦਾ ਆ ਔਰ ਜਨਵਰੀ ਦੇ ਵਿੱਚ ਇਹ ਬੱਚੇ ਦਿੰਦੇ ਹੈਗੇ ਆ। ਆਹ ਹੈਗਾ ਸਾਂਬਰ। ਤੇ ਇਹ ਹੈਗਾ ਫੀਮੇਲ ਸਾਂਬਰ। ਤੇ ਹੁਣ ਚੱਲਦੇ ਆਂ ਕਿਉਂਕਿ ਟਾਈਮ ਹੋ ਗਿਆ 1:30 ਵਜੇ ਦਾ ਤੇ ਇੱਕ ਦੋ ਪੁਆਇੰਟ ਹੋਰ ਵੀ ਹਾਲੀ ਹੈਗੇ ਇੱਥੇ ਦੇਖਣ ਵਾਲੇ। ਇਹ ਜਿੱਦਾਂ ਇਹ ਸਟਾਈਲ ਹੈਗਾ Bhutan ਦੀਆਂ ਬਿਲਡਿੰਗਾਂ ਦਾ, ਉਸੇ ਹੀ।